ਇਹ ਸਭ ਤੋਂ ਪਹਿਲਾਂ ਜੀ ਲੋਕ ਦੇਖ ਲਓ ਤੁਸੀਂ ਲੋਕ ਦੀ ਤਾਂ ਤੇ ਕੁੰਡੀ ਲਾਈ ਹੋਈ ਏ ਹੱਥ ਜੋੜ ਕੇ ਬੇਨਤੀ ਏ ਉਹ ਐਂਬੂਲੈਂਸ ਦਾ ਸਹਾਰਾ ਸਿਰਫ ਉਹ ਮਾੜੇ ਮੋٹے ਮਰੀਜ਼ਾਂ ਵਾਸਤੇ ਵੀ ਮਰੀਜ਼ ਲੈਣ ਜੇ ਆਪਾਂ ਕਹਿ ਦਈਏ ਕੋਈ ਸੀਰੀਅਸ ਪੇਸ਼ੈਂਟ ਆਪਾਂ ਲੈ ਕੇ ਜਾਣਾ ਤੇ ਇਹਦੇ ਵਿੱਚ ਕੁਝ ਮਿਲ ਜੇਗਾ ਆਪਾਂ ਨੂੰ ਇਹਦੇ ਵਿੱਚ ਕੁਝ ਨਹੀਂ ਮਿਲਣਾ सीएम सामने मेरी रिक्वेस्ट हाथ जोड़ जो जो के कि ਤੁਸੀਂ ਕੰਪਨੀ ਦੀ ਇਨਕਵਾਇਰੀ ਕਰਾਓ ਦੇਖੋ 1.45 ਲੱਖ ਰੁਪਏ ਜਿਹੜਾ ਬੰਦੇ ਉਹ ਕਿੱਥੇ ਲਾਂਦੇ ਨੇ ਕਿੱਥੇ ਨਹੀਂ ਲਾਂਦੇ ਜੀ ਪੇਸ਼ੇਵਰ ਉੱਤੇ ਪਾ ਕੇ ਅਸੀਂ ਰੇਡ ਕੇ ਲੈ ਕੇ ਜਾਂਦੇ ਆ ਇਹ ਕਦੇ ਵੀ ਪੇਸ਼ੇਵਰ ਦੇਖ ਸਕਦਾ ਦੋਸਤੋ ਇਹ ਮਸ਼ੀਨ ਦੁਆਰਾ ਆਪਾਂ ਕਿਸੇ ਦੀ ਜਾਨ ਬਚਾ ਸਕਦੇ ਆ ਪਰ ਇਹ ਵੀ ਬੈਟਰੀ ਵੱਲੋਂ ਬਿਲਕੁਲ ਖਸਤਾ ਹਟ ਵਿੱਚ ਵਿਚਾਰੀ ਪਈ ਹੈ ਨਾ ਕੋਈ ਸਟਾਰਟ ਹੁੰਦੀ ਹੈ ਕੁਝ ਨਹੀਂ ਹੁੰਦੀ ਹੈਗੀ ਬਿਲਕੁਲ ਬੰਦ ਹਰ ਵਾਰ ਸੇ ਬਲੈਕਲਿਸਟ ਹੋਈ ਕੰਪਨੀ ਨੂੰ ਦਵਾ ਇਧਰ ਪੰਜਾਬ ਤੇ ਬਲੈਕਲਿਸਟ ਕਰਕੇ ਇਹਨੂੰ ਬਾਹਰ ਕੱਢਿਆ ਜਾਵੇ ਇਹ 25 ਤੋਂ 30000 ਰੁਪਇਆ ਲਾ ਕੇ ਕੰਪਨੀ ਨੇ ਜਾਂ ਸਰਕਾਰ ਨੇ ਜਿੰਨੇ ਵੀ ਦਿੱਤੀ ਏ ਠੀਕ ਹੈ ਇੱਕ ਲਾਗ ਪੂਰਾ ਕੀਤਾ ਇਹਦੇ ਵਿੱਚ ਹੋਰ ਕੁਝ ਨਹੀਂ ਹੈਗਾ ਆ ਦੇਖਣਾ ਮੜਾ ਸਾਲਾਂ ਦਾ ਹਾਲ ਦਿਖਾ ਦਿਓ ਵੀ ਇਹਨੇ ਵਰਕ ਕੀ ਕਰਨਾ ਏ ਠੀਕ ਹੈ ਜੀ ਨਾ ਆਪਾਂ ਵੀਪੀ ਚੈੱਕ ਕਰ ਸਕਦੇ ਆ ਨਾ ਇਹਦੇ ਵਿੱਚ ਪਰਸ ਚੈੱਕ ਕਰ ਸਕਦੇ ਆ ਆ ਸਾਰਾ ਕੁਝ ਸਹੂਲਤ ਹੈਗੀ ਏ ਪਰ ਇਹ ਚੱਲਣ ਵਿੱਚ ਨੋਟ ਵਰਕ ਏ ਸਟ੍ਰਿੱਪ ਪਾਣੀ ਆ ਗਿਆ ਇਕੱਲੇ ਮਸ਼ੀਨ ਦੀ 300 ਸਟ੍ਰਿੱਪਾ ਜਦੋਂ ਵੀ ਖਤਮ ਹੋਏਗੀ ਸਟ੍ਰਿੱਪ ਪਾਣੀ ਦੀ ਬਾਕਫਾਈ ਆ ਗਈ ਆ 1,45,000 ਰੁਪਏ ਤੋਂ ਗੱਡੀ ਦਾ ਹਰ ਮਹੀਨੇ ਦਾ ਲੈ ਰਹੀ ਹੈ ਇਹਨਾਂ ਦੇ ਪੈਸੇ ਕੀ ਲਾਣੇ ਜਿਹੜੇ ਹਜ਼ਾਰਾਂ ਤੇ ਲੱਗਣਾ ਜਿਹੜੇ 20 ਰੁਪਏ 10 ਰੁਪਏ ਲਾਟਾ ਤੇ ਲੱਗਣਾ ਇਹ ਪੇਪਾ ਲਾ ਕੇ ਅਸੀਂ ਗੱਡੀ ਚਲਾ ਰਹੇ ਹਾਂ ਲਾਟਾ ਜਗਾ ਰਹੇ ਹਾਂ ਪੇਪਾ ਲਾ ਕੇ ਆ ਦੇਖ ਲੋ ਲਓ ਜੀ ਆ ਦੇਖ ਲਓ ਇਹ ਸਾਡਾ ਜਿਹੜਾ ਡਰਾਈਵਰ ਹੈ ਉਹ ਵਿਚਾਰਾ ਇਧਰੋਂ ਚੜਦਾ ਹੈ ਐਮਪੀਸੀ ਤੇ ਵੱਲੇ ਐਮਪੀਸੀ ਤੇ ਵੱਲੇ ਉਤਰਦਾ ਹੈ ਆ ਲੋਕ ਜੇ ਕੋਈ ਚਾਵੇ ਵੀ ਆਂਦੀ ਆ ਲੋਕ ਕੋਈ ਕੁਛ ਕੀਤਾ ਹੈ ਕੁਛ ਨਹੀਂ ਇਹ ਟਾਕੀ ਬਿਲਕੁਲ ਉਹਨਾਂ ਨੇ ਪੱਕੀ ਫਿਕਸ ਕਰ ਪਈਏ ਵੀ ਡਰਾਈਵਰ ਉਧਰ ਹੀ ਚੜੇ ਉਧਰ ਹੀ ਉtre ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੈਂ ਜਤਿੰਦਰ ਸਿੰਘ ਹਾਂ ਡਰਾਈਵਰ ਤੌਰ ਤੇ ਮੈਂ ਡਿਊਟੀ ਕਰਦਾ ਹਾਂ 108 ਐਂਬੂਲੈਂਸ ਤੇ ਇਹ ਆਪਣੀ ਇਹਨਾਂ ਐਂਬੂਲੈਂਸ ਸੇਵਰ ਹਸਪਤਲ ਫਤੇਗੜ ਸਾਹਿਬ ਵੀਆਪੀ ਡਿਊਟੀਆਂ ਤੇ ਚੱਲਦੀ ਏ ਤੇ ਇਹਦਾ ਹਾਲ ਤੁਹਾਨੂੰ ਦਿਖਾਨੇ ਆ ਸਾਰੇ ਦੁਨੀਆਦਾਰੀ ਨੂੰ ਵੀ ਇਹ ਆਪਣੇ ਯੋਗਦਾਨ ਕੀ ਪਾ ਰਹੀ ਏ ਇਹ ਸਭ ਤੋਂ ਪਹਿਲਾਂ ਜੀ ਲੋਕ ਦੇਖ ਲਓ ਤੁਸੀਂ ਲੋਕ ਦੀ ਥਾਂ ਤੇ ਕੁੰਡੀ ਲਾਈ ਹੋਈ ਏ ਵੀ ਇਹ ਕੁੰਡੀ ਖੋਲਣੀ ਏ ਤਾਂ ਪੇਸ਼ੈਂਟ ਇਹ ਅੰਦਰ ਜਾਣਾ ਉਸ ਤੋਂ ਬਾਅਦ ਅੰਦਰੋਂ ਇਹ ਕੁੰਡੀ ਨਹੀਂ ਲੱਗਦੀ ਹੈਗੀ ਅੰਦਰ ਦੋ ਤਿੰਨ ਵਾਰ ਸਟਾਫ ਨੇ ਅਸੀਂ ਇਹ ਚੇਂਜ ਕਰਵਾ ਚੁੱਕੇ ਆ ਠੀਕ ਹੈ ਅੰਦਰ ਕੁੰਡੀ ਟੁੱਟ ਜਾਂਦੀ ਹੈ ਪੇਸ਼ੈਂਟ ਅੰਦਰ ਉਹ ਜੇ ਬਾਈ ਚਾਂਸ ਸਾਡਾ ਹੀ ਐਮਪੀ ਨਾਲ ਬੈਠਾ ਅੰਦਰ ਕੁੰਡੀ ਨਹੀਂ ਖੋਲ ਸਕਦਾ ਡਰਾਈਵਰ ਹੀ ਆ ਕੇ ਖੋਲੇਗਾ ਉਸ ਤੋਂ ਬਾਅਦ ਜਿਹਦੇ ਉੱਤੇ ਪੇਸ਼ੈਂਟ ਪੈਣਾ ਹੈ ਉਹਦਾ ਹਾਲ ਦੇਖ ਲਓ ਠੀਕ ਹੈ ਉਹਦੇ ਬਾਰੇ ਤੁਹਾਨੂੰ ਚਲਣਾ ਪਾਏ ਆਹ ਆਹ ਦੇਖ ਲਓ ਤੈਰਾ ਦਾ ਹਾਲ ਦੇਖ ਲਓ ਕਿਵੇਂ ਭੱਜੇ ਫਿਰਦੇ ਨੇ ਆ ਇੱਕ ਟਾਰ ਆਸੀਂ ਸਿਵਲ ਹਸਪੀਟਲ ਤੋਂ ਲੈ ਕੇ ਪਾਇਆ ਹੈ ਵਿੱਚ ਇਹਦੇ ਕੰਮ ਚਾਲੂ ਕਰਵਾਇਆ ਵੀ ਜਿਹੜਾ ਪੇਸ਼ੈਂਟ ਹੈ ਅਸੀਂ ਸੁਵਿਧਾ ਦੇ ਸਕੀਏ ਜੇ ਪੇਸ਼ਾਂਡ ਉੱਤੇ ਪਾ ਕੇ ਅਸੀਂ ਰੇਡ ਕੇ ਲੈ ਕੇ ਜਾਣੇ ਆ ਇਹ ਕਦੇ ਵੀ ਪੇਸ਼ਾਂਡ ਦੇਖ ਸਕਦਾ ਰੀਟਰ ਨੰਬਰ 2 ਤੇ ਹੁਣ ਆਪਾਂ ਅੰਦਰ ਬਾਰੇ ਥੋੜਾ ਜਿਹਾ ਚੰਨਣਾ ਪਾ ਦਈਏ ਇਹ ਆਪਣਾ ਸ਼ਕਸ਼ਣ ਮਸ਼ੀਨ ਆ ਠੀਕ ਆ ਇਹ ਸ਼ਕਸ਼ਣ ਮਸ਼ੀਨ ਹੈ ਇਹਦੇ ਵਿੱਚ ਦੇਖੋ ਵੀ ਕੀ ਹਿਸਾਬ ਕਿਤਾਬ ਹੈ ਪੱਟਾ ਟੁੱਟਿਆ ਹੋਵੇ ਨੋਟਵਰਕ ਇਹ ਚੱਲਦੀ ਹੈਗੀ ਜਦੋਂ ਜਰੂਰੀ ਆਈ ਉਦੋਂ ਦੇ ਹੀ ਨਹੀਂ ਚੱਲਦੀ ਹੈਗੀ ਇਹ ਆ ਗਿਆ ਆਪਣਾ ਵੈਂਟੀਲੇਟਰ ਵੈਂਟੀਲੇਟਰ ਦੀ ਠੀਕ ਹੈ ਬੈਟਰੀ ਡਾਣੇ ਬਿਲਕੁਲ ਡਾਣੇ ਬੈਟਰੀ ਤਿੰਨ ਚਾਰ ਵਾਰ ਉੱਚਕ ਦਾ ਅਧਿਕਾਰੀਆਂ ਨੂੰ ਆਪਾਂ ਐਪਲੀਕੇਸ਼ਨ ਵੀ ਦੇ ਚੁੱਕੇ ਆ ਐਸਐਮਓ ਸਰ ਤੋਂ ਵੀ ਆਪਾਂ ਮੇਲ ਕਰਾ ਚੁੱਕੇ ਆ ਪਰ ਕੋਈ ਨਹੀਂ ਸੁਣਦਾ ਇਹਦੇ ਬਾਰੇ ਇਹ ਵੈਂਟੀਲੇਟਰ ਹੈ ਵੀ ਪੇਸ਼ੈਂਟ ਸੀਰੀਅਸ ਹੈ ਉਹਨੂੰ ਇੱਕ ਆਕਸੀਜਨ ਵੀ ਬਹੁਤ ਜਿਆਦਾ ਵਧੀਆ ਤਰੀਕੇ ਨਾਲ ਦਿੱਤੀ ਜਾ ਸਕਦੀ ਹੈ ਜਿਹੜਾ ਪੇਸ਼ੈਂਟ ਬਹੁਤ ਜਿਆਦਾ ਸੀਰੀਅਸ ਵਿੱਚ ਵੀ ਬੰਦਾ ਥੋੜੇ ਸਾਵੇਂ ਤੇ ਆ ਉਹ ਵੀ ਅਗਲੇ ਹਸਪੀਟਲ ਰੈਫਰ ਕੀਤਾ ਪਰ ਚਾ ਸਕਦੇ ਆ ਇਹ ਆਪਣਾ ਆ ਗਿਆ ਮੋਨੀਟਰ ਇਹਦੇ ਵਿੱਚ ਆ ਮੜਾ ਸੁੱਚਾ ਦਿਖਾਉ ਸਾਰਾ ਕੁਝ ਵਿੱਚ ਵੜਿਆ ਏ ਠੀਕ ਹੈ ਕੋਈ ਇਹ ਚੱਲਦਾ ਨਹੀਂ ਹੈਗਾ ਇਹਦਾ ਕੋਈ ਵੀ ਕੁਝ ਵੀ ਇਹਦੇ ਵਿੱਚ ਆਪਾਂ ਨਾ ਆਪਾਂ ਵੀਪੀ ਚੈੱਕ ਕਰ ਸਕਦੇ ਆ ਨਾ ਇਹਦੇ ਵਿੱਚ ਪਾਸ ਚੈੱਕ ਕਰ ਸਕਦੇ ਆ ਸਾਰਾ ਕੁਝ ਸਹੂਲਤ ਹੈਗੀ ਏ ਪਰ ਇਹ ਚੱਲਣ ਵਿੱਚ ਨੋਟਵਰਕ ਏ ਉਸ ਤੋਂ ਬਾਅਦ ਆ ਗਿਆ ਆਹ ਮਸ਼ੀਨ ਏ ਜੀ ਫ੍ਰਿਜਰ ਜੀ ਠੀਕ ਹੈ ਜੀ ਇਹਦੇ ਵਿੱਚ ਕੀ ਹੈ ਇਹ ਮਸ਼ੀਨ ਵਿੱਚ ਆਪਾਂ ਜੇ ਕੋਈ ਹਾਰਡ ਦਾ ਪੇਸ਼ੈਂਟ ਲਾਸਟ ਸਮਾਂ ਤੋਂ ਹੀ ਹੈ ਇਹ ਮਸ਼ੀਨ ਦੁਆਰਾ ਆਪਾਂ ਦੇਖੋ ਕਿੰਨੀ ਸੋਹਣੀ ਨਵੀਂ ਮਸ਼ੀਨ ਹੈ ਇਹ ਮਸ਼ੀਨ ਦੁਆਰਾ ਆਪਾਂ ਕਿਸੇ ਦੀ ਜਾਨ ਬਚਾ ਸਕਦੇ ਹਾਂ ਪਰ ਇਹ ਵੀ ਬੈਟਰੀ ਵੱਲੋਂ ਬਿਲਕੁਲ ਖਸਤਾ ਹਲਕ ਵਿੱਚ ਵਿਚਾਰੀ ਪਈ ਹੈ ਨਾ ਕੋਈ ਸਟਾਰਟ ਹੁੰਦੀ ਹੈ ਕੁਝ ਨਹੀਂ ਹੁੰਦੀ ਹੈਗੀ ਬਿਲਕੁਲ ਬੰਦ ਜੇ ਔਨ ਕਰਦੇ ਆ ਕੋਈ ਬੱਤੀ ਤੱਕ ਨਹੀਂ ਜਗਦੀ ਠੀਕ ਹੈ ਜੀ ਇਹ ਮਸ਼ੀਨ ਦਾ ਕੀ ਹੈ ਫਾਇਦਾ ਇਹਦੇ ਵਿੱਚ ਬਿਲਕੁਲ ਆਖਰੀ ਸਾਹਾਂ ਵਿੱਚ ਆਪਾਂ ਬੰਦੇ ਨੂੰ ਬਚਾ ਸਕਦੇ ਆ ਉਹਨੂੰ ਨਕਰੀ ਸਾਹ ਦੇ ਸਕਦੇ ਆ ਇਹਨਾਂ ਇਹ 25 30000 ਰੁਪਇਆ ਲਾ ਕੇ ਕੰਪਨੀ ਨੇ ਜਾਂ ਸਰਕਾਰ ਨੇ ਜਿੰਨੇ ਵੀ ਦਿੱਤੀ ਏ ਠੀਕ ਹੈ ਇੱਕ ਲਾਗ ਪੂਰਾ ਕੀਤਾ ਇਹਦੇ ਵਿੱਚ ਹੋਰ ਕੁਝ ਨਹੀਂ ਹੈਗਾ ਉਸ ਤੋਂ ਬਾਅਦ ਆ ਗਿਆ ਲੈਂਜੋਸਕੋਪ ਠੀਕ ਹੈ ਜੀ ਇਹਦੇ ਵਿੱਚ ਲੈਂਜੋਸਕੋਪ ਵੀ ਚੱਕੀਏ ਆਪਾਂ ਕੋਈ ਬਿਨੋਤੀ ਸਾਹ ਦੇ ਨਾਲ ਹੀ ਪਾਣੀ ਹੈ ਠੀਕ ਹੈ ਜੀ ਆ ਦੇਖ ਲੋ ਇਹਦੇ ਵਿੱਚ ਆਪਾਂ ਬਨੋਟੀ ਐਵੇਂ ਇੱਥੋਂ ਚੱਕ ਦੀਏ ਸਰ ਇੱਥੋਂ ਅੰਦਰ ਆਪਾਂ ਪਾ ਕੇ ਨਾਲ ਹੀ ਪਾ ਸਕਦੇ ਹਾਂ ਠੀਕ ਹੈ ਇਹਦੇ ਵਿੱਚ ਜੀ ਸਾਲਾਂ ਵਾਸਤੇ ਉਹਨਾਂ ਕੋਲ ਪੈਸੇ ਨਹੀਂ ਕੰਪਨੀ ਕੋਲ ਸਾਡੀ ਜੈਡ ਐਚ ਐਲਓ ਕੰਪਨੀ ਲਓ ਆ ਦੇਖ ਲੋ ਜੀ ਆ ਹਰ ਮਹੀਨੇ ਸਾਡਾ ਸੀਐਲ ਜਸਵਿੰਦਰ ਸਿੰਘ ਕਰਕੇ ਜਾਂਦੇ ਨੇ ਆਡਿਟ ਕਰਦੀ ਆ ਦੇਖ ਲੋ ਮੜਾ ਸਾਲਾਂ ਦਾ ਹਾਲ ਦਿਖਾ ਦਿਓ ਵੀ ਉਹਨੇ ਵਰਕ ਕੀ ਕਰਨਾ ਏ ਠੀਕ ਹੈ ਜੀ ਆਮ ਨੂੰ ਲੱਗਦਾ 12-13000 15000 ਦਾ ਪੁਰਜ਼ਾ ਖਰਾਬ ਲਓ ਜੀ ਅੱਗੇ ਹੋਰ ਦਿਖਾ ਦਿੰਦੇ ਆ ਤੁਹਾਨੂੰ ਇਹ ਆ 슈ਗਰ ਚੈੱਕ ਕਰਨ ਵਾਲੀ ਮਸ਼ੀਨ ਇਹ 슈ਗਰ ਚੈੱਕ ਕਰਨ ਵਾਲੀ ਮਸ਼ੀਨ ਹੈ ਇਹਦੇ ਵਿੱਚ ਸਟ੍ਰਿਪਾਂ ਨਹੀਂ ਜੀ ਹੈਗੀਆਂ ਠੀਕ ਹੈ ਆਹ ਲਓ ਜੀ ਸਟ੍ਰਿਪਾਂ ਨਹੀਂ ਹੈਗੀਆਂ ਇਕੱਲੀ ਮਸ਼ੀਨ ਦਿੱਤੀ ਐ ਸਟ੍ਰਿਪਾਂ ਜਦੋਂ ਦੀ ਖਤਮ ਹੋ ਗਈਆਂ ਸਟ੍ਰਿਪਾਂ ਨਹੀਂ ਜੀ ਵਾਪਸ ਆਈਆਂ ਹੈਗੀਆਂ ਉਸ ਤੋਂ ਬਾਅਦ ਇਹ ਤੁਸੀਂ ਸਾਰਾ ਹਾਲ ਚਾਲ ਜਾਣ ਲਿਆ ਠੀਕ ਹੈ ਹੋਣ ਕੰਪਨੀ ਦਾ ਇਹ ਹਾਲ ਦੇਖ ਲੋ 145000 ਰੁਪਏ ਇੱਕ ਗੱਡੀ ਦਾ ਹਰ ਮਹੀਨੇ ਦਾ ਲੈ ਰਹੀ ਆ ਇਹਨਾਂ ਦੇ ਪੈਸੇ ਕੀ ਲਾਣੇ ਨੇ ਜਿਹੜੇ ਹਜ਼ਾਰਾਂ ਤੇ ਲੱਗਣਾ ਜਿਹੜੇ 20 ਰੁਪਏ 10 ਰੁਪਏ ਲਾਟਾ ਤੇ ਲੱਗਣਾ ਇਹ ਟਿੱਪਾ ਲਾ ਕੇ ਅਸੀਂ ਗੱਡੀ ਚਲਾ ਰਹੇ ਹਾਂ ਲਾਟਾ ਜਗਾ ਰਹੇ ਹਾਂ ਟਿੱਪਾ ਲਾ ਕੇ ਆ ਦੇਖ ਲੋ ਟਿੱਪਾ ਲੱਗੀਆਂ ਨੇ ਠੀਕ ਹੈ ਇਹਦੇ ਵਿੱਚ ਬਿੱਲ ਕੁੱਲ ਵੀ ਪੇਸ਼ੈਂਟ ਸਟੇ ਵਾਲੀ ਹੈਗਾ ਜੇ ਕਿਸੇ ਨੇ ਜਾਣਾ ਹੈ ਤਾਂ ਹੱਥ ਜੋੜ ਕੇ ਬੇਨਤੀ ਹੈ ਇਹ ਐਂਬੂਲੈਂਸ ਦਾ ਸਹਾਰਾ ਸਿਰਫ ਮਾੜੇ ਮੋٹے ਮਰੀਜ਼ਾਂ ਵਾਸਤੇ ਵੀ ਮਰੀਜ਼ ਲੈਣ ਜੇ ਆਪਾਂ ਕਹਿ ਦਈਏ ਕੋਈ ਸੀਰੀਅਸ ਪੇਸ਼ੈਂਟ ਆਪਾਂ ਲੈ ਕੇ ਜਾਣਾ ਤੇ ਇਹਦੇ ਵਿੱਚ ਕੁਝ ਮਿਲ ਜੇਗਾ ਆਪਾਂ ਨੂੰ ਇਹਦੇ ਵਿੱਚ ਕੁਝ ਨਹੀਂ ਮਿਲਣਾ ਸਾਡੀ ਕੰਪਨੀ ਵੱਲੋਂ ਬਿਲਕੁਲ ਹੱਥ ਖੜੇ ਨੇ ਅਸੀਂ ਪੈਸਾ ਨਹੀਂ ਲਾ ਸਕਦੇ ਠੀਕ ਹੈ ਜੀ ਉਸ ਤੋਂ ਬਾਅਦ ਅੱਗੇ ਸੁਣਨ ਵਾਲੀ ਗੱਲ ਸਭ ਤੋਂ ਮੇਨ ਵੀ ਜਿਹੜਾ ਪੇਸ਼ੈਂਟ ਨੇ ਆ ਕੇ ਠੀਕ ਹੈ ਇੱਥੋਂ ਆਪਾਂ ਲੈ ਗਏ ਉੱਥੇ ਜਾ ਕੇ ਤਾਰਨਾ ਪੇਸ਼ੈਂਟ ਉਹ ਕੁੰਡੀ ਲੱਗੀ ਹੈ ਈਐਮਟੀ ਸਾਡੇ ਅੰਦਰ ਬੈਠਾ ਹੈ ਕੁੰਡੀ ਖੋਲਣੀ ਕਿੰਨੇ ਆ ਸਾਡੇ ਡਰਾਈਵਰ ਨੇ ਉਹ ਡਰਾਈਵਰ ਕਿਵੇਂ ਖੋਲੇਗਾ ਆਜੋ ਤੁਹਾਨੂੰ ਇਹ ਵੀ ਦੱਸ ਦਿੰਦੇ ਨੇ ਡਰਾਈਵਰ ਖੋਲੇਗਾ ਜੀ ਆਹ ਦੇਖ ਲਓ ਕੁੰਡੀ ਦਾ ਹਾਲ ਪਹਿਲਾਂ ਡਰਾਈਵਰ ਚੜਦਾ ਉਧਰੋਂ ਐਮਪੀਟੀ ਸੀਟ ਵੱਲੋਂ ਕਨੈਕਟਰ ਸੀਟ ਵੱਲੋਂ ਠੀਕ ਹੈ ਫਿਰ ਅੰਦਰਲੀ ਸਾਈਡ ਵੀ ਇਹ ਕੁੰਡੀ ਹੈ ਜਿਹੜੀ ਇਹ ਖੁੱਲਦੀ ਨਹੀਂ ਜੀ ਅੰਦਰਲੀ ਸਾਈਡ ਦੀ ਕੁੰਡੀ ਬਿਲਕੁਲ ਨਹੀਂ ਖੁੱਲਦੀ ਠੀਕ ਹੈ ਮੜਾ ਜ ਮੈਂ ਚੰਨਾ ਮਾਰੋ ਉਧਰ ਥੋੜਾ ਜਿਹਾ ਉੱਪਰ ਦੀ ਲਿਆ ਕੇ ਟਾਕੀ ਕੋਲ ਕੇ ਇਹ ਆਈ ਵੀ ਦਾ ਜਾਂਦੀ ਹੈ ਮੱਡੀ ਵਾਲੇ ਲਾਈ ਜੀ ਆ ਦੇਖ ਲੋ ਇਹ ਸਾਡਾ ਜਿਹੜਾ ਡਰਾਈਵਰ ਹੈ ਉਹ ਵਿਚਾਰਾ ਇਧਰੋਂ ਚੜਦਾ ਹੈ ਈਐਮਟੀ ਸੀਟ ਵੱਲੋਂ ਈਐਮਟੀ ਸੀਟ ਵੱਲੋਂ ਉਤਰਦਾ ਹੈ ਆ ਲੋਕ ਜੋ ਕੋਈ ਕਹਵੇ ਵੀ ਹਾਂ ਵੀ ਆ ਲੋਕ ਕੁਛ ਕੀਤਾ ਹੈ ਕੁਛ ਨਹੀਂ ਇਹ ਤਾਂ ਕੀ ਬਿਲਕੁਲ ਉਹਨਾਂ ਨੇ ਪੱਕੀ ਫਿਕਸ ਕਰਤੀ ਏ ਵੀ ਡਰਾਈਵਰ ਉਧਰ ਹੀ ਚੜੇ ਉਧਰ ਹੀ ਉਤਰੇ ਠੀਕ ਹੈ ਜੀ ਹੁਣ ਤੁਸੀਂ ਆਪ ਆਪਣੇ ਸੀਐਮ ਸਾਹਿਬ ਨੂੰ ਵੀ ਬੇਨਤੀ ਏ ਤੁਸੀਂ ਆਪਣੇ ਨਾਲ ਇਹ ਗੱਡੀ ਵੀਆਪੀ ਡਿਊਟੀਆਂ ਤੇ ਚਲਾਣੇ ਹੋ ਆਪਣੇ 1 ਮਹੀਨੇ ਦੇ ਵਿੱਚ 2000 ਪਲੱਸ ਵੀਆਪੀ ਡਿਊਟੀਆਂ ਚੱਲਦੀਆਂ ਕਿਸੇ ਨਾ ਕਿਸੇ ਮੰਤਰੀ ਨਾਲ ਸੀਐਮ ਸਾਹਿਬ ਨਾਲ ਠੀਕ ਹੈ ਹੋਰ ਜਿਹੜੇ ਵੀ ਆਈਟੀ ਆਉਂਦੇ ਨੇ ਉਹਨਾਂ ਨਾਲ ਇਹ ਗੱਡੀ ਹਾਰਡ ਡਿਊਟੀ ਦੇ ਵਿੱਚ ਮੌਜੂਦ ਹੁੰਦੀ ਹੈ ਤੁਸੀਂ ਦੇਖ ਵੀ ਸਕਦੇ ਹੋ ਕਦੀ ਵੀ ਵੀਆਪੀ ਡਿਊਟੀ ਲੱਗੇਗੀ ਇਹ ਦਾ ਐਂਬੂਲੈਂਸ ਫਤਿਹਗੜ ਸਾਹਿਬ ਪੀਵੀ 65 BA 0579 ਨੰਬਰ ਗੱਡੀ ਚੱਲਦੀ ਹੈ ਤੇ ਉਹਦਾ ਹਾਲ ਤੁਸੀਂ ਆਪ ਦੇਖ ਰਹੇ ਹੋਣ ਧੰਨਵਾਦ ਸੀਐਮ ਸਾਹਿਬ ਨੂੰ ਇਹ ਮੇਰੀ ਰਿਕਵੈਸਟ ਹੱਥ ਜੋੜ ਕੇ ਵੀ ਤੁਸੀਂ ਕੰਪਨੀ ਦੀ ਇਨਕੁਆਇਰੀ ਕਰਾਓ ਦੇਖੋ 145000 ਰੁਪਏ ਜਿਹੜਾ ਦੇਣੇ ਉਹ ਕਿੱਥੇ ਲੰਨਦੇ ਨੇ ਕਿੱਥੇ ਨਹੀਂ ਲੰਨਦੇ ਅਜਿਹਾ ਤੇਲ ਇਹਦੇ ਵਿੱਚ ਇੱਕ ਹਸਪਤਾਲ ਸਿਵਲ ਹਸਪਤਾਲ ਇਸ ਚੰਨੇ ਸਰਵਲੇ ਪਵਾਇਆ ਜਾਂਦਾ ਹੈ ਜਿਹਦੇ ਵਿੱਚ ਤੇਲ ਵੀ ਉਹ ਪਵਾਉਂਦੇ ਹੁੰਦੇ ਤਾਂ ਇਹ ਹਾਲ ਹੋਰ ਥੋੜਾ ਜਿਆਦਾ ਉੱਪਰ ਚਲੇ ਜਾਣਾ ਸੀ ਜਦੋਂ 5 50000 2000 ਰੁਪਿਆ ਜਿਹੜਾ ਵਾਦੂ ਦਾ ਉਹ ਬੇਕਾਰ ਉਹਨਾਂ ਦਾ ਜਾਣਾ ਸੀ ਜੀ ਹੈਨਾ ਉਹਨਾਂ ਨੂੰ ਤੇਲ ਆਪਣੇ ਪੱਲਿਓ ਪਵਾਉਣਾ ਪੈਣਾ ਸੀ ਆਹ ਹਾਲਾਤ ਨੇ ਆ ਉਹਨਾਂ ਨੇ ਆਪ ਲਾਈਟਾਂ ਲਵਾਈਆਂ ਸੀ ਠੀਕ ਹੈ ਜੀ ਇਹ ਕੰਪਨੀ ਨੇ ਲਾਈਟਾਂ ਲਵਾਈਏ ਇਹ ਲਾਈਟਾਂ ਵੀ ਟੁੱਟ ਗਈਆਂ ਜੀ ਆਹ ਲਾਈਟ ਦੇਖ ਲੋ ਹੋਰ ਚੀਜ਼ ਇੱਕ ਸਾਹਮਣੇ ਲਿਆਉਣ ਵਾਲੀ ਏ ਆਹ ਦੇਖ ਲੋ ਆਪਾਂ ਕਹਿੰਦੇ ਜੀ ਨਵੀਆਂ ਐਂਬੂਲੈਂਸਾਂ ਦਿੱਤੀਆਂ ਨੇ ਆਹ ਦੇਖੋ ਨਵੀਆਂ ਐਂਬੂਲੈਂਸਾਂ ਦੇ ਕਿਦਿਆ ਹਾਲ ਦੇਖੇ ਨੇ ਆਹ ਤਰੇੜਾ ਪਈਆਂ ਦੇਖੇ ਨੇ ਕੋਲ ਲੰਮੀਆਂ ਐਂਬੂਲੈਂਸਾਂ ਦੇ ਆ ਵੀ ਮਾਡਲ ਐਂਬੂਲੈਂਸਾ ਸਰ ਦੇਖ ਲੋ ਜੀ ਹੁਣ ਆਪ ਵੀ ਹਿਸਾਬ ਲਾ ਲਓ ਵੀ ਕੀ ਬੰਦਾ ਹੈ ਕੀ ਕਰ ਰਹੀ ਏ ਕੰਪਨੀ ਤੇ ਕੀ ਕਰ ਰਹੀ ਏ ਸਰਕਾਰ ਸਿਆਂ ਨੂੰ ਸਭ ਨੂੰ ਦਵਾਰੇ ਫਿਰ ਬੇਨਤੀ ਹੈ ਬੀਐਨਏ ਵੱਲ ਧਿਆਨ ਦਿੱਤਾ ਜਾਵੇ ਇਹਨਾਂ ਜੋ ਵੀ ਕਾਰਵਾਈ ਹੈ ਜਲਦ ਤੋਂ ਜਲਦ ਕਾਰਵਾਈ ਕਰਕੇ ਹਰ ਪਾਸੇ ਬਲੈਕਲਿਸਟ ਹੋਈ ਕੰਪਨੀ ਨੂੰ ਦਵਾ ਇਧਰੋਂ ਪੰਜਾਬ ਦੀ ਤੇਰੀ ਬਲੈਕਲਿਸਟ ਕਰਕੇ ਇਹਨੂੰ ਵਾਰ ਕੱਢਿਆ ਜਾਵੇ ਧੰਨਵਾਦ